ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ। ਬੈਲ ਆਈਕਨ ਪ੍ਰੈਸ ਕਰਨ ਨੂੰ ਆਪਾਂ ਤੁਹਾਨੂੰ ਤਾਂਹੀਓ ਕਹਿੰਦੇ ਆਂਗੇ ਕਿਉਂਕਿ ਹੁਣ ਆਪਣਾ ਗਰਮੀਆਂ ਵਾਲਾ ਮੌਸਮ ਚੱਲ ਗਿਆ ਤੇ ਆਪਾਂ ਪ੍ਰਿੰਟ ਵਗੈਰਾ ਕਾਫੀ ਲੈ ਕੇ ਆਉਣੇ ਹੈਗੇ। ਕਈ ਵਾਰ ਕਿਸੇ ਭੈਣ ਕੋਲ ਹਨਾ ਜਿਹੜੀ ਵੀਡੀਓ ਹੈਗੀ ਲੇਟ ਜਾਂਦੀ ਹੈਗੀ ਤੇ ਉਦੋਂ ਨੂੰ ਸਾਡਾ ਉਹ ਪ੍ਰਿੰਟ ਆ ਜਿਹੜਾ ਖਤਮ ਹੋ ਜਾਂਦਾ ਹੈਗਾ। ਤੇ ਹੁਣ ਤਾਂ ਆਈਓ ਆਈਓ ਜਾਣਗੇ ਪ੍ਰਿੰਟ, ਬਹੁਤ ਸੋਹਣੇ ਸੋਹਣੇ ਆਉਣਗੇ ਆਪਣੇ ਕੋਲ। ਅੱਜ ਵੀ ਆਪਾਂ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਵਾਲੇ ਸੂਟ ਲੈ ਕੇ ਆਏ ਹੈਗੇ ਤੇ ਤਾਂ ਕਰਕੇ ਜੇ ਤੁਹਾਡਾ ਜਿਹੜਾ ਬੈਲ ਆਈਕਨ ਪ੍ਰੈਸ ਕੀਤਾ ਹੋਊਗਾ ਤਾਂ ਸਾਡੀ ਜਿਹੜੀ ਡੇਲੀ ਵੀਡੀਓ ਆਈ ਜਾਊਗੀ, ਉਹ ਤੁਹਾਡੇ ਕੋਲ ਲਿੰਕ ਆਈ ਜਾਊਗਾ, ਤੁਸੀਂ ਡੇਲੀ ਤੇ ਡੇਲੀ ਜਿਹੜੀ ਵੀਡੀਓ ਸਾਡੀ ਦੇਖ ਸਕੋਗੇ। ਹਾਂਜੀ, ਇਸ ਤੋਂ ਇਲਾਵਾ ਸਾਨੂੰ ਇੰਸਟਾ ਤੇ ਜਰੂਰ ਫੋਲੋ ਕਰੋ, Sandhu Boutique Kotduna ਨਾਮ ਸਾਡੀ ਇੰਸਟਾ ਆਈਡੀ ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਸਿਲੈਕਟ ਕਰਕੇ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਪ੍ਰਿੰਟ ਦੇ ਵਿੱਚ ਵੀ ਸਾਡੇ ਕਾਫੀ ਸਾਰੇ ਡਿਜ਼ਾਈਨ ਨੇ ਜਿਹੜੀਆਂ YouTube ਤੋਂ ਇਲਾਵਾ ਇੰਸਟਾ ਤੇ ਅਪਲੋਡ ਕੀਤੀਆਂ ਹੋਈਆਂ ਨੇ। YouTube ਤੇ ਸਾਡੇ ਵੀਡੀਓ ਆਉਂਦੀਆਂ ਨੇਗੀਆਂ ਸਾਰੀਆਂ ਤੇ ਇੰਸਟਾ ਤੇ ਸਾਡੇ ਰੀਲਾਂ ਵਗੈਰਾ ਫੋਟੋਆਂ ਵਗੈਰਾ ਹੁੰਦੀਆਂ ਨੇਗੀਆਂ। ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੁੰਦੀ ਹੈਗੀ, ਪ੍ਰਿੰਟ ਨੂੰ ਜਾਂ ਸਟਿਚਿੰਗ ਦੁਆਰਾ ਆਪਾਂ ਡਿਜ਼ਾਈਨ ਕੀਤਾ ਗਾ ਜਾਂ ਕੋਈ ਆਪਾਂ ਵਰਕ ਦੇ ਨਾਲ ਡਿਜ਼ਾਈਨ ਕੀਤਾ ਗਾ, ਸਾਰੀਆਂ ਫੋਟੋਆਂ ਤੁਹਾਨੂੰ ਇੰਸਟਾ ਤੇ ਮਿਲ ਜਾਣਗੀਆਂ। ਉੱਥੋਂ ਆਪਣਾ ਸਿਲੈਕਟ ਕਰਕੇ ਤੁਸੀਂ ਪ੍ਰਿੰਟ ਸਿਲੈਕਟ ਕਰਕੇ ਸਾਡੇ ਤੋਂ ਨਾ ਕਿਸੇ ਵੀ ਫੈਬਰਿਕ ਦੇ ਵਿੱਚ ਸਿਲੈਕਟ ਕਰਕੇ ਤੁਸੀਂ ਆਪਣਾ ਜਿਹੜਾ ਸੂਟ ਆਗਾ ਬਾਏ ਕਰ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਗਰਮੀਆਂ ਵਾਲੇ ਆਪਣੇ ਪਿਓਰ ਕਾਟਨ ਦੇ ਆਪਾਂ ਸੂਟ ਤੁਹਾਡੇ ਲਈ ਲੈ ਕੇ ਆਏ ਆਂਗੇ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇ ਆਪਣੇ ਕੋਲ, ਕਾਫੀ ਉਹਨਾਂ ਵਿੱਚ ਕਲਰ ਵਗੈਰਾ ਨੇਗੇ ਤੇ ਆਪਣਾ ਸੂਟ ਤੁਸੀਂ ਸਕਰੀਨਸ਼ਾਟ ਭੇਜ ਕੇ ਉਸ ਟਾਈਮ ਜਿਹੜਾ ਆਪਣਾ ਬਾਏ ਕਰ ਸਕਦੇ ਹੋ ਜੀ। ਹਾਂਜੀ, ਦਿਖਾਉਣੇ ਆਪਣਾ ਜਿਹੜਾ ਉਹ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਦੇਖੋ ਜਿਹੜੇ ਆਪਾਂ ਇਹ ਵਾਲੇ ਸੂਟ ਨੇਗੇ, ਇਹ ਇਹ ਵੀ ਆਪਣੇ ਪਿਓਰ ਕਾਟਨ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਨੇ ਪ੍ਰਿੰਟ ਆਪਣੇ ਕੋਲ। ਇਹਦੇ ਵਿੱਚ ਆਪਣੇ ਕੋਲੇ ਆਏ ਨੇਗੇ ਤਿੰਨ ਕਲਰ। ਦੇਖੋ ਇਹ ਵਾਲੀ ਆਪਾਂ ਨੂੰ ਸ਼ਰਟ ਹੈਗੀ, ਮਸਟਰਡ ਕਲਰ ਹੈਗਾ ਇਹਦਾ, ਮਸਟਰਡ ਕਲਰ ਹੈਗਾ ਤੇ ਇਹਦੇ ਵਿੱਚ ਤੁਹਾਨੂੰ ਆਪਾਂ ਨੇੜੇ ਕੈਮਰਾ ਕਰਕੇ ਸਾਰਾ ਪ੍ਰਿੰਟ ਦਿਖਾ ਦਾਂਗੇ। ਪਿਓਰ ਕਾਟਨ ਦੇ ਸੂਟ ਨੇ, ਇਹਦਾ ਫਲਾਵਰ ਜਿਹੇ ਬਣੇ ਹੋਏ ਨੇਗੇ, ਦੇਖੋ ਇਹ ਵਾਲਾ, ਤੇ ਇਹਦੇ ਨਾਲ ਮਸਟਰਡ ਕਲਰ ਦੀ ਹੀ ਬਾਟਮ ਹੈਗੀ। ਦੇਖੋ ਇਹ ਮਸਟਰਡ ਕਲਰ ਦੀ ਬਾਟਮ ਹੈਗੀ ਤੇ ਇੱਕ ਇਹਦੇ ਨਾਲ ਫਿਰ ਆਪਣਾ ਦੂਸਰਾ ਕਲਰ ਹੈਗਾ, ਦੇਖੋ ਇਹ ਵਾਲਾ ਕਲਰ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਆ। ਆਹ ਕਲਰ ਵੀ, ਕਲਰ ਕਾਫੀ ਸਾਰੇ ਸੋਹਣੇ ਨੇ ਅੱਜ ਵਾਲੇ ਸਾਰੇ, ਕੋਈ ਕਲਰ ਐਦਾਂ ਦਾ ਨਹੀਂ ਹੈਗਾ ਵੀ ਜਿਹਨੂੰ ਆਪਾਂ ਗਰਮੀ ਦੇ ਵਿੱਚ ਨਾ ਵੀਅਰ ਕਰ ਸਕੀਏ। ਆਪਾਂ ਬਸ ਉਹੇ ਜਿਹੇ ਮੀਡੀਅਮ ਜਿਹੇ ਸ਼ੇਡ ਲੈ ਕੇ ਆਏ ਆਂਗੇ ਹਨਾ ਤੁਹਾਡੇ ਲਈ, ਜਿਹੜੇ ਆਪਾਂ ਹੁਣ ਗਰਮੀਆਂ ਦੇ ਵਿੱਚ ਆਰਾਮ ਨਾਲ ਵੀਅਰ ਕਰ ਸਕਦੇ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਪਿਆਰਾ ਆਪਣਾ ਜਿਹੜਾ ਇਹ ਕਲਰ ਹੈਗਾ, ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੈ ਤੇ ਫਲਾਵਰ ਦੀ ਹੋਈ ਹੋਈ ਹੈਗੀ, ਪਰਪਲ ਜਿਹੀ ਸ਼ੇਡ ਦੇ ਵਿੱਚ ਹੈਗਾ ਇਹ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਆ। ਐਦਾਂ ਹੀ ਦੇਖੋ ਇਹਦੇ ਨਾਲ ਮੈਚਿੰਗ ਬਾਟਮ ਆ ਗਈ, ਪਿਓਰ ਕਾਟਨ ਦੇ ਵਿੱਚ ਆਪਣੇ ਸੂਟ ਨੇਗੇ ਇਹ। ਇਹਨੂੰ ਆਪਾਂ ਵਿਦਆਊਟ ਲਾਈਨਿੰਗ ਸਟਿਚ ਕਰ ਸਕਦੇ ਹਾਂ, ਵਿਦਆਊਟ ਲਾਈਨਿੰਗ ਸਟਿਚ ਹੋਣ ਵਾਲਾ ਸੂਟ ਹੈਗਾ ਇਹ ਆਪਣਾ। ਤੇ ਦੇਖੋ ਇਹ ਵਾਲਾ, ਇਹ ਆਪਣਾ ਗਾਜਰੀ ਹੈ, ਥੋੜਾ ਜਿਹਾ ਪੀਚ ਟੋਨ, ਗਾਜਰੀ ਟੋਨ ਦੇ ਵਿੱਚ ਹੈਗਾ। ਦੇਖੋ ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ। ਦੇਖੋ ਇਹ ਵਾਲਾ ਇਹਦਾ, ਦੇਖੋ ਇਹਦੇ ਵਿੱਚ ਤੁਹਾਨੂੰ ਬਰੀਕ ਬਰੀਕ ਲਾਈਨਾਂ ਜਿਹੀਆਂ ਮਿਲ ਜਾਣਗੀਆਂ। ਦੇਖੋ ਇੱਦਾਂ ਇਹ ਲਾਈਨਾਂ ਜਿਹੀਆਂ ਨੇਗੀਆਂ ਬਰੀਕ ਬਰੀਕ ਜਿਹੀਆਂ ਇਹਦੇ ਵਿੱਚ ਤੇ ਫਲਾਵਰ ਨੇਗੇ। ਇਹ ਤਿੰਨੋਂ ਕਲਰ ਆਪਣੇ ਹਨਾ ਆਪਣੇ ਕੋਲ ਇਸ ਟਾਈਮ ਅਵੇਲੇਬਲ ਨੇਗੇ। ਤੁਸੀਂ ਇਹ ਆਪਣੇ ਐਦਾਂ ਹੀ ਬਾਏ ਕਰ ਸਕਦੇ ਹੋਗੇ। ਤੇ ਜੇਕਰ ਤੁਹਾਨੂੰ ਹਨਾ ਇਹਨਾਂ ਤੇ ਉੱਪਰ ਕੋਈ ਡਿਜ਼ਾਈਨਿੰਗ ਵਗੈਰਾ ਤੁਸੀਂ ਰੈਡੀ ਕਰਵਾਉਣੀ ਹੈਗੀ ਤਾਂ ਉਹਦਾ ਦੱਸ ਕੇ ਆਪਣਾ ਡਿਜ਼ਾਈਨ ਆ ਜਿਹੜਾ ਤੁਸੀਂ ਉਹ ਤਿਆਰ। ਕਾਫੀ ਭੈਣਾਂ ਦੇ ਸਾਨੂੰ ਮੈਸੇਜ ਆਉਂਦੇ ਨੇ ਵੀ ਸਾਨੂੰ ਡਿਜ਼ਾਈਨਿੰਗਾਂ ਸੈਂਡ ਕਰ ਦਿਓ ਹਨਾ, ਤਾਂ ਡਿਜ਼ਾਈਨਿੰਗਾਂ ਤੁਹਾਨੂੰ ਸਾਡੀਆਂ ਇੰਸਟਾ ਤੇ ਮਿਲ ਜਾਣਗੀਆਂ। ਇੰਸਟਾ ਤੇ ਅਸੀਂ ਕਾਫੀ ਹੈ ਨਾ ਆਪਣੇ ਡਿਜ਼ਾਈਨਿੰਗਾਂ ਵਾਲੇ ਸੂਟ ਨੇ ਜਿਹੜੇ ਪਾਏ ਹੋਏ ਨੇਗੇ, ਤੁਸੀਂ ਉੱਥੋਂ ਸਾਡੇ ਡਿਜ਼ਾਈਨਿੰਗਾਂ ਚੱਕ ਸਕਦੇ ਹੋ, ਕਿਉਂਕਿ ਡਿਜ਼ਾਈਨਿੰਗ ਆਪਾਂ ਕੱਲੀ ਬਾਟਮ ਤੇ ਵੀ ਕਰਵਾ ਸਕਦੇ ਹਾਂਗੇ ਤੇ ਡਿਜ਼ਾਈਨਿੰਗ ਆਪਾਂ ਆਪਣੀ ਕੱਲੀ ਸ਼ਰਟ ਤੇ ਬਾਟਮ ਤੇ ਹਨਾ ਆਪਾਂ ਉੱਦਾਂ ਵੀ ਕਰਵਾ ਸਕਦੇ ਹਾਂ। ਨੈਕ ਵਗੈਰਾ ਦਾ ਵਰਕ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਜੇਕਰ ਤੁਸੀਂ ਸਟਿਚਿੰਗ ਦੁਆਰਾ ਕੋਈ ਡਿਜ਼ਾਈਨ ਰੈਡੀ ਕਰਵਾਉਣਾ ਤਾਂ ਉੱਦਾਂ ਰੈਡੀ ਕਰਵਾ ਕੇ ਲੈ ਸਕਦੇ ਹੋ। ਦੇਖੋ ਇਹ ਤਿੰਨੇ ਕਲਰ ਆਪਣੇ ਕੋਲ ਇਸ ਟਾਈਮ ਹੈਗੇ ਨੇਗੇ, ਤੁਸੀਂ ਤਿੰਨੇ ਲੈਣੇ ਨੇ ਤਿੰਨੇ ਲੈ ਸਕਦੇ ਹੋਗੇ ਤੇ ਆਪਣਾ ਇੱਕ ਸੂਟ ਤੁਸੀਂ ਕਰਵਾਉਣਾਗਾ ਤੇ ਇੱਕ ਸੂਟ ਲੈ ਸਕਦੇ ਹੋਗੇ, ਆਪਣੇ ਕੋਲ ਸ਼ਿਪਿੰਗ ਫ੍ਰੀ ਹੈਗੀ। ਹਾਂਜੀ, ਜਿਹੜੇ ਨੈਕਸਟ ਨੇਗੇ ਉਹ ਦੇਖੋ ਤੁਸੀਂ, ਇਹ ਵਾਲਾ ਆਪਣਾ ਕ੍ਰਸ਼ ਕਾਟਨ ਦੀ ਫੈਬਰਿਕ ਹੈਗੀ। ਦੇਖੋ ਬਹੁਤ ਹੀ ਜ਼ਿਆਦਾ ਪਿਆਰੇ ਕਲਰ ਨੇਗੇ, ਸੋਹਣੇ ਨੇਗੇ, ਡਿਫਰੈਂਟ ਬਿਲਕੁਲ ਆਪਾਂ ਜਿਹੜੇ ਕਲਰ ਨੇਗੇ ਲੈ ਕੇ ਆਏਗੇ। ਦੇਖੋ ਇਹਦੇ ਨਾਲ ਵੀ ਆਪਾਂ ਮੈਚਿੰਗ ਸੂਟ ਲੈ ਕੇ ਆਏ ਸਾਰੇ ਅੱਜ, ਕਿਉਂਕਿ ਮੈਚਿੰਗਾਂ ਦੇ ਉੱਪਰ ਹੀ ਡਿਜ਼ਾਈਨਿੰਗਾਂ ਜ਼ਿਆਦਾਤਰ ਵੱਧ ਸੋਹਣੀਆਂ ਲੱਗਦੀਆਂ ਨੇਗੀਆਂ। ਦੇਖੋ ਇਹ ਵਾਲਾ ਪਹਿਲਾ ਪ੍ਰਿੰਟ ਹੈਗਾ ਆਪਣਾ, ਦੇ ਸਾਰੇ ਮਿਲਣਗੇ ਸੂਟ, ਇਹ ਐਸ ਕੇ ਬ੍ਰਾਂਡ ਦੇ ਨੇਗੇ। ਦੇਖੋ ਸਾਰੇ ਇਹ ਵਾਲਾ ਜਿਹੜਾ ਆਪਣਾ ਗਾ ਦੇਖੋ ਕ੍ਰਸ਼ ਕਾਟਨ ਦਾ ਗਾ, ਜਿੱਦਾਂ ਦੁਪੱਟਾ ਜਿਹਾ ਵਾਲਾ ਕੱਪੜਾ ਨਹੀਂ ਹੁੰਦਾ ਉਹ ਵਾਲਾ ਕੱਪੜਾ ਗਾ ਇਹ, ਤੇ ਇਹਨੂੰ ਵੀ ਆਪਾਂ ਵਿਦਆਊਟ ਲਾਈਨਿੰਗ ਹੀ ਸਟਿਚ ਕਰ ਸਕਦੇ ਹਾਂਗੇ। ਨਾਲ ਦੇਖੋ ਇਹਦੀ ਹੈਗੀ ਪਲੇਨ ਬਾਟਮ, ਬਹੁਤ ਹੀ ਜ਼ਿਆਦਾ ਸੋਹਣਾ ਗਾ। ਇਹਨੂੰ ਹੁਣ ਤੁਸੀਂ ਡਿਜ਼ਾਈਨਰ ਬਣਾਉਣਾ, ਨਾਲ ਟਾਈ ਡਾਈ ਵਾਲਾ ਦੁਪੱਟਾ ਹੋਵੇ ਹਨਾ, ਤੇ ਆਪਣਾ ਥੋੜਾ ਬਹੁਤਾ ਬਾਟਮ ਤੇ ਵਰਕ ਹੋਵੇ, ਥੋੜਾ ਬਹੁਤਾ ਬਾਹਾਂ ਤੇ ਵਰਕ ਕੀਤਾ ਹੋਵੇ, ਤਾਂ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਗਰਮੀਆਂ ਵਿੱਚ ਵੀਅਰ ਕਰਨ ਵਾਲਾ ਸੂਟ ਬਣ ਜੂਗਾ ਇਹ। ਇਹ ਪਹਿਲਾ ਪ੍ਰਿੰਟ ਆਪਣਾ ਇਹ ਵਾਲਾ ਗਾ, ਇਹ ਕ੍ਰਸ਼ ਕਾਟਨ ਦੀ ਆਪਾਂ ਤੁਹਾਨੂੰ ਦਿਖਾਵਾਂਗੇ, ਜਿਹੜੇ ਸਾਰੇ ਪ੍ਰਿੰਟ ਹੁਣ ਦਿਖਾਵਾਂਗੇ ਇਹ ਕ੍ਰਸ਼ ਕਾਟਨ ਦੇ ਹੋਣਗੇ। ਦੇਖੋ ਇਹ ਵਾਲਾ ਆਪਣਾ ਜਿਹੜਾ ਨੈਕਸਟ ਹੈਗਾ ਉਹ ਵੀ ਤੁਹਾਨੂੰ ਦਿਖਾਉਣੇ ਹੈਗੇ ਆਪਾਂ। ਨੈਕਸਟ ਆਪਣਾ ਬਹੁਤ ਜ਼ਿਆਦਾ ਸੋਹਣਾ ਆਪਣਾ ਕਲਰ ਆ ਜਿਹੜਾ ਰਾਮਾ ਗ੍ਰੀਨ ਜਿਹਾ ਕਲਰ ਹੁੰਦਾ ਆਪਣਾ। ਦੇਖੋ ਇਹ ਆ ਗਈ ਇਹਦੀ ਬਾਟਮ ਤੇ ਇਹ ਆ ਗਿਆ ਇਹਦਾ ਪ੍ਰਿੰਟ ਸ਼ਰਟ ਦਾ। ਸਾਰੇ ਇਸ ਟਾਈਮ ਆਪਣੇ ਕੋਲ ਹੈਗੇ ਨੇਗੇ, ਤੁਸੀਂ ਆਪਣਾ ਕੋਈ ਵੀ ਨਾ ਸਕਰੀਨਸ਼ਾਟ ਭੇਜ ਕੇ ਸਾਡੇ ਤੋਂ ਜਿਹੜਾ ਸੂਟ ਆ ਤੁਸੀਂ ਲੈ ਸਕਦੇ ਹੋਗੇ। ਐਸ ਕੇ ਬ੍ਰਾਂਡ ਦੇ ਆਪਣੇ ਕ੍ਰਸ਼ ਕਾਟਨ ਦੇ ਸੂਟ ਨੇਗੇ ਇਹ, ਤੇ ਨਾਲ ਦੇਖੋ ਇਹਦੀ ਮੈਚਿੰਗ ਬਾਟਮ ਆ। ਬਹੁਤ ਪਿਆਰੇ ਪਿਆਰੇ ਕਲਰ ਨੇਗੇ, ਕੋਈ ਵੀ ਐਦਾਂ ਦਾ ਕਲਰ ਨਹੀਂ ਹੈਗਾ ਜਿਹਨੂੰ ਆਪਾਂ ਗਰਮੀ ਦੇ ਵਿੱਚ ਨਾ ਵੀਅਰ ਕਰ ਸਕੀਏ। ਜਿਹੜਾ ਨੈਕਸਟ ਹੈਗਾ ਦੇਖੋ ਇਹ ਵੀ ਬਹੁਤ ਪਿਆਰਾ ਕਲਰ ਹੈਗਾ, ਇਹਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈਗੀ। ਕੋਈ ਵੀ ਇਦਾਂ ਦਾ ਪ੍ਰਿੰਟ ਨਹੀਂ ਹੈਗਾ ਵੀ ਕੋਈ ਜਾਂ ਕੋਈ ਵੀ ਇਦਾਂ ਏਜ ਦੇ ਅਕੋਰਡਿੰਗ ਨਹੀਂ ਹੈਗਾ ਨਾ ਵੀ ਕੋਈ ਨਹੀਂ ਵੀਅਰ ਕਰ ਸਕਦਾ ਇਹਨੂੰ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ। ਤੇ ਨਾਲ ਦੇਖੋ ਆਪਾਂ ਨੂੰ ਇਹਦੇ ਇਹ ਵਾਲੀ ਮਿਲ ਜੂਗੀ ਬਾਟਮ, ਦੇਖੋ ਪਲੇਨ ਬਾਟਮ, ਬਹੁਤ ਸੋਹਣੇ ਫਲਾਵਰ ਜੇ ਵਾਲਾ। ਦੇਖੋ ਲਾਈਟ ਡਾਰਕ ਜਿਹੜਾ ਥੋੜਾ ਜਿਹਾ ਕੰਟਰਾਸਟ ਕੀਤਾ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣੀ ਆਪਣੀ ਚੀਜ਼ ਬਣ ਕੇ ਤਿਆਰ ਹੋ। ਅਗਰ ਆਪਾਂ ਇਹਨੂੰ ਹੋਰ ਵੀ ਇਹਨੂੰ ਜ਼ਿਆਦਾ ਵਧੀਆ ਹਨਾ ਲੁੱਕ ਦੇਣੀ ਹੈਗੀ, ਗ੍ਰੇਸ ਦੇਣੀ ਹੈਗੀ, ਤਾਂ ਆਪਾਂ ਇਹਦੇ ਥੋੜਾ ਬਹੁਤਾ ਕੁਝ ਲੇਸ ਵਗੈਰਾ ਨਾਲ ਡਿਜ਼ਾਈਨ ਕਰਕੇ ਵੀ ਤੁਸੀਂ ਸਟਿਚ ਕਰਵਾ ਕੇ ਲੈ ਸਕਦੇ ਹੋ ਨਾ, ਜਿਵੇਂ ਤੁਹਾਡੀ ਚੋਇਸ ਹੈਗੀ। ਜਿਹੜਾ ਨੈਕਸਟ ਹੈਗਾ ਦੇਖੋ, ਇਹ ਵੀ ਆਪਣਾ ਬਹੁਤ ਸੋਹਣਾ ਕਲਰ ਹੈਗਾ। ਸਾਰੇ ਆਪਾਂ ਮੈਚਿੰਗ ਹੀ ਲੈ ਕੇ ਆਏ ਆਂਗੇ ਅੱਜ। ਇਹ ਵੀ ਆਪਣਾ ਕ੍ਰਸ਼ ਕਾਟਨ ਦਾ ਹੀ ਹੈਗਾ, ਇਹ ਵਾਲਾ ਡਿਜ਼ਾਈਨ ਆ ਤੇ ਨਾਲ ਇਹਦੀ ਬਾਟਮ ਉਦਾਂ ਹੀ ਪਲੇਨ। ਜਿਹੜਾ ਨੈਕਸਟ ਹੈਗਾ ਦੇਖੋ, ਇਹ ਆਪਣਾ ਬਹੁਤ ਸੋਹਣਾ ਪਿਆਰਾ ਜਿਹਾ ਮਸਟਰਡ ਜਿਹਾ ਕਲਰ ਹੈਗਾ, ਬਹੁਤ ਸੋਹਣੀ ਪ੍ਰਿੰਟਿੰਗ ਹੈਗੀ ਦੇਖੋ ਇਹਦੀ, ਤੇ ਨਾਲ ਆਪਾਂ ਨੂੰ ਇਹਦਾ ਪਲੇਨ ਇਹਦੇ ਬਾਟਮ ਮਿਲੂ। ਸਾਰੇ ਮੈਚਿੰਗ ਹੀ ਸੂਟ ਨੇ ਆਪਣੇ, ਤੇ ਤੁਸੀਂ ਆਪਣੀ ਡਿਜ਼ਾਈਨਿੰਗ ਵਗੈਰਾ ਦੱਸ ਕੇ ਤਿਆਰ ਕਰਵਾ ਸਕਦੇ ਹੋ। ਜਿਹੜਾ ਨੈਕਸਟ ਹੈਗਾ ਦੇਖੋ, ਇਹ ਵੀ ਆਪਣਾ ਹਾਂ ਮਸਟਰਡ ਹੈਗਾ, ਬਟ ਪ੍ਰਿੰਟਿੰਗ ਦਾ ਆਪਣਾ ਦੇਖੋ ਥੋੜਾ ਫਰਕ ਹੈਗਾ। ਇਹਦੇ ਵਿੱਚ ਥੋੜਾ ਜਿਹਾ ਆਪਣੀ ਲਾਈਟ ਜਿਹਾ ਕਲਰ ਆ ਗਿਆ, ਇਹਦੇ ਥੋੜਾ ਜਿਹਾ ਡਾਰਕ ਜਿਹਾ ਆ ਗਿਆ। ਦੇਖੋ ਇਹਦਾ, ਇਹ ਵਾਲਾ ਵੀ ਆਪਣਾ ਮਸਟਰਡ ਕਲਰ ਹੀ ਹੈਗਾ ਤੇ ਕ੍ਰਸ਼ ਕਾਟਨ ਦੀ ਹੀ ਦੇਖੋ ਫੈਬਰਿਕ ਹੈਗੀ। ਇਹ ਵਾਲਾ ਦੇਖੋ ਕਿੰਨੇ ਸੋਹਣੇ ਪਿਆਰੇ ਫਲਾਵਰ ਬਣੇ ਹੋਏ ਨੇਗੇ ਤੇ ਨਾਲ ਹੀ ਮਸਟਰਡ ਕਲਰ ਦੀ ਆਪਣੀ ਇਹਦੇ ਬਾਟਮ ਆ ਗਈ ਇਦਾਂ। ਬਹੁਤ ਸੋਹਣੇ ਪਿਆਰੇ ਪਿਆਰੇ ਕਲਰ ਆਪਾਂ ਲੈ ਕੇ ਆਏਂਗੇ। ਇਹ ਆਪਣੇ ਦੇਖੋ ਸਾਰੇ ਜਿਹੜੇ ਹੈਗੇ ਸੀਗੇ, ਇਹ ਆਪਣੇ ਕ੍ਰਸ਼ ਕਾਟਨ ਦੇ ਸੀਗੇ। ਕ੍ਰਸ਼ ਕਾਟਨ ਦੇ ਵਿੱਚ ਤੁਹਾਨੂੰ ਕਲਰ ਦਿਖਾਤੇ ਤੇ ਪਹਿਲਾਂ ਆਪਾਂ ਪਿਓਰ ਕਾਟਨ ਵਾਲੇ ਦਿਖਾਏ ਨੇਗੇ। ਤੇ ਆਪਾਂ ਹੋਰ ਤੁਹਾਡੇ ਲਈ ਜਿਹੜਾ ਫੈਬਰਿਕ ਹੈਗਾ ਤੇ ਉਹ ਲੈ ਕੇ ਆਏ, ਇੱਕ ਮਸਾਬਾ ਸਿਲਕ ਆਈ ਆਪਣੇ ਕੋਲ, ਮਸਾਬਾ ਸਿਲਕ ਦੇ ਪ੍ਰਿੰਟ ਲੈ ਕੇ ਆਏ। ਦੇਖੋ ਇਹ ਵੀ ਆਪਣੇ ਗਰਮੀਆਂ ਵਿੱਚ ਵੀਅਰ ਕਰਨ ਵਾਲੇ ਹੀ ਸੂਟ ਨੇਗੇ ਮਸਾਬਾ ਸਿਲਕ ਦੇ, ਐਸ ਕੇ ਬ੍ਰਾਂਡ ਦੇ ਵਿੱਚ ਨੇਗੇ ਇਹ ਮਸਾਬਾ ਸਿਲਕ ਆ। ਇਹ ਆਪਾਂ ਸ਼ਰਟ ਤੇ ਕੱਲੀ ਤੇ ਲਾਈਨਿੰਗ ਲਗਾ ਕੇ ਆਪਾਂ ਸਟਿਚ ਕਰ ਸਕਦੇ ਹੈਗੇ ਇਹਨੂੰ। ਬਹੁਤ ਸੋਹਣੇ ਪਿਆਰੇ ਪ੍ਰਿੰਟ ਨੇਗੇ। ਦੇਖੋ ਫੋਰ ਕਲਰ ਆਪਣੇ ਕੋਲ ਆਏ ਨੇਗੇ ਇਸ ਟਾਈਮ, ਮੈਂ ਤੁਹਾਨੂੰ ਖੋਲ ਕੇ ਸਾਰੇ ਦਿਖਾਉਣੀ ਹੈਗੀ। ਦੇਖੋ ਜਿਹੜਾ ਪਹਿਲਾ ਕਲਰ ਹੈਗਾ ਆਪਣੇ ਕੋਲ, ਇਹ ਥੋੜਾ ਮੈਰੂਨ ਜਿਹੇ ਕਲਰ ਦੇ ਵਿੱਚ ਹੈਗਾ, ਇਹ ਵਾਲਾ ਮੈਰੂਨ ਕਲਰ ਹੈਗਾ ਤੇ ਨਾਲ ਇਹਦੇ ਦੇਖੋ ਪਲੇਨ ਬਾਟਮ ਮਿਲੂਗੀ ਆਪਾਂ ਨੂੰ। ਬਹੁਤ ਹੀ ਪਿਆਰਾ ਫੈਬਰਿਕ ਹੈਗਾ, ਦੇਖੋ ਗ੍ਰੇਸਫੁਲੀ ਫੈਬਰਿਕ ਹੈਗਾ ਤੇ ਵਧੀਆ ਪਾਰਟੀ ਵੀਅਰ ਫੈਬਰਿਕ ਹੈਗਾ। ਮਸਾਬਾ ਸਿਲਕ ਦੀ ਆਪਣੀ ਜਿਹੜੀ ਹੈਗੀ ਹੈਗੀ ਫੈਬਰਿਕ ਹੈਗੀ। ਦੇਖੋ ਆਪਾਂ ਤੁਹਾਨੂੰ ਇੱਧਰ ਦਿਖਾ ਦਿੰਦੇ ਆ, ਕੋਈ ਟਰਾਂਸਪੇਰੈਂਟ ਨਹੀਂ ਹੈਗਾ, ਕੁਝ ਨਹੀਂ ਹੈਗਾ। ਤੇ ਆਪਾਂ ਇਹਨੂੰ ਬਸ ਥੋੜੀ ਜਿਹੀ ਗ੍ਰੇਸਫੁਲੀ ਲੁੱਕ ਦੇਣ ਦੇ ਲਈ ਆਪਾਂ ਇਹਦੇ ਨੀਚੇ ਲਾਈਨਿੰਗ ਲਾਵਾਂਗੇ ਤੇ ਨਾਲ ਦੇਖੋ ਇਹਦੇ ਪਲੇਨ ਬਾਟਮ ਆ ਗਈ। ਬਹੁਤ ਪਿਆਰੀ ਦੀ ਡਿਜ਼ਾਈਨਿੰਗ ਇਹਦੇ ਆਪਾਂ ਡਿਜ਼ਾਈਨਰ ਜਿਹਾ ਇਹਨੂੰ ਤਿਆਰ ਕਰਕੇ ਨਾ ਬਹੁਤ ਵਧੀਆ ਪਾਰਟੀ ਵੀਅਰ ਆਪਣਾ ਸੂਟ ਤਿਆਰ ਹੋਊਗਾ। ਤੇ ਡਿਜ਼ਾਈਨਿੰਗ ਤੁਸੀਂ ਇਹਦੇ ਨਾਲ ਹੈਂਡ ਵਰਕ ਦੇ ਨਾਲ ਵੀ ਤਿਆਰ ਕਰਵਾ ਲਓ ਤਾਂ ਪੂਰਾ ਵਧੀਆ ਆਪਣਾ ਹੈਵੀ ਸੂਟ ਤਿਆਰ ਹੋ ਜੂ। ਹੈਂਡ ਹੈਂਡ 'ਚ ਵੀ ਕਰਵਾ ਸਕਦੇ ਹੋ, ਆਰੀ 'ਚ ਵੀ ਕਰਾ ਸਕਦੇ ਹੋ ਤੇ ਮਸ਼ੀਨ 'ਚ ਵੀ ਕਰਵਾ ਸਕਦੇ ਹੋਗੇ। ਜਿਹੜਾ ਨੈਕਸਟ ਕਲਰ ਹੈਗਾ ਆਪਣੇ ਕੋਲ, ਇਹ ਵੀ ਬਹੁਤ ਪਿਆਰਾ ਕਲਰ ਆ। ਦੇਖੋ ਗੋਲਡਨ ਜਿਹੜਾ ਆਪਣਾ ਤਾਂਬੇ ਰੰਗਾ ਜਿਹਾ ਕਲਰ ਕਹਿੰਦੇ ਹੁੰਦੇ ਜਿਹਨੂੰ ਆਪਾਂ, ਉਹ ਵਾਲਾ ਕਲਰ ਹੈਗਾ। ਦੇਖੋ ਬਹੁਤ ਪਿਆਰਾ ਕਲਰ ਹੈ ਇਹ ਵਾਲਾ ਵੀ, ਮਸਾਬਾ ਸਿਲਕ ਦੀ ਫੈਬਰਿਕ ਹੈਗੀ।
ਸ਼ਰਟ ਦੀ ਪ੍ਰਿੰਟਿੰਗ ਇਹਨਾਂ ਦੇ ਸੇਮ ਨੇ, ਆਪਾਂ ਨੂੰ ਕਲਰ ਅਲੱਗ-ਅਲੱਗ ਨੇ। ਸਾਰੇ ਸੂਟ ਆਪਣੇ ਕੋਲ ਇਸ ਕੋ ਇਸ ਇਸ ਕੋ ਆਪਣੇ ਕੋਲ ਅਵੇਲੇਬਲ ਨੇਗੇ, ਹਨਾ, ਤੇ ਤੁਸੀਂ ਆਪਣਾ ਦੱਸ ਕੇ ਲੈ ਸਕਦੇ ਹੋ। ਦੇਖੋ, ਨਾਲ ਇਹਦੇ ਇਦਾਂ ਹੀ ਆ ਗਈ ਮੈਚਿੰਗ ਬਾਟਮ, ਬਹੁਤ ਪਿਆਰੀ ਪ੍ਰਿੰਟਿੰਗ ਆ ਗਈ ਆਪਣੇ। ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ, ਸਾਰੇ ਕਲਰ ਆਪਣੇ ਡਿਫਰੈਂਟ ਜਿਹੇ ਨੇਗੇ। ਤੇ ਜਿਹੜਾ ਨੈਕਸਟ ਹੈਗਾ, ਇਹ ਆਪਣਾ ਮੋਰ ਪੰਖੀ ਕਲਰ ਹੈਗਾ। ਦੇਖੋ, ਇਹ ਵਾਲਾ ਆਪਣਾ ਪੀਕੌਕ ਸ਼ੇਡ ਦੇ ਵਿੱਚ ਹੈਗਾ। ਸਾਰੇ ਕਲਰ ਹੀ ਇੱਕ ਨਾਲੋਂ ਇੱਕ ਵੱਧ ਕੇ ਸੋਹਣੇ ਨੇਗੇ। ਦੇਖੋ, ਤੇ ਇਹਦੀ ਗ੍ਰੇਸ ਵੀ ਬਹੁਤ ਆਉਂਦੀ ਹੈ ਵਰਕ ਵਗੈਰਾ ਦੀ। ਤੁਸੀਂ ਕਿਵੇਂ ਦਾ ਵੀ ਵਰਕ ਜਿਵੇਂ ਤੁਹਾਨੂੰ ਪਸੰਦ ਹੈ ਨਾ, ਉਦਾਂ ਦਾ ਕਰਵਾ ਕੇ ਲੈ ਸਕਦੇ ਹੋਗੇ। ਜੇਕਰ ਤੁਸੀਂ ਐਦਾਂ ਹੀ ਆਪਣਾ ਵੀਅਰ ਕਰਨਾਗਾ, ਆਪ ਖੁਦ ਸਟਿਚ ਕਰਨਾਗਾ, ਤਾਂ ਤੁਸੀਂ ਆਪਣਾ ਐਦਾਂ ਹੀ ਸੂਟ ਜਿਹੜਾ ਬਾਏ ਕਰ ਸਕਦੇ ਹੋ। ਜਿਹੜਾ ਨੈਕਸਟ ਕਲਰ ਆਪਣੇ ਕੋਲ ਗ੍ਰੀਨ ਜਿਹਾ ਕਲਰ ਹੈਗਾ, ਇਹ ਬਾਟਲ ਜੀ ਬਾਟਲ ਗ੍ਰੀਨ ਦੀ ਸ਼ੇਡ ਆਉਂਦੀ ਹੈ। ਦੇਖੋ, ਆਪਣੀ ਕਾਫੀ ਸੋਹਣੀ ਸ਼ਾਈਨਿੰਗ ਵਾਲਾ ਫੈਬਰਿਕ ਹੈਗਾ ਆਪਣਾ। ਵਧੀਆ, ਤੁਸੀਂ ਗਰਮੀਆਂ ਦੇ ਲਈ ਕੋਈ ਪਾਰਟੀ ਵੀਅਰ ਸੂਟ ਤਿਆਰ ਕਰਵਾਉਣਾ ਤਾਂ ਇਹ ਵਾਲੇ ਫੈਬਰਿਕ ਤੇ ਕਰਵਾਓ, ਬੈਸਟ ਬਣੂਗਾ ਆਪਣਾ ਸੂਟ, ਬੈਸਟ ਤਿਆਰ ਹੋਊਗਾ। ਨਾਲ ਦੇਖੋ ਇਦਾਂ ਮੈਚਿੰਗ ਬਾਟਮ, ਬਹੁਤ ਪਿਆਰੇ ਪਿਆਰੇ ਕਲਰ ਨੇ। ਦੇਖੋ, ਇਹ ਚਾਰੇ ਕਲਰਾਂ ਦੇ ਵਿੱਚੋਂ ਆਪਾਂ ਜੋ ਵੀ ਤੁਹਾਨੂੰ ਪਸੰਦ ਹੋਇਆ ਹਨਾ, ਉਹੀ ਕਲਰ ਲੈ ਸਕਦੇ ਹੋ ਤੁਸੀਂ। ਜੋ ਕਲਰ ਤੁਹਾਨੂੰ ਪਸੰਦ ਹੈਗਾ, ਉਹੀ ਕਲਰ ਆਪਣਾ ਲੈ ਸਕਦੇ ਹੋ। ਸਾਰੇ ਕਲਰ ਆਪਣੇ ਕੋਲ ਸੋਹਣੇ ਨੇਗੇ, ਜੋ ਵੀ ਜਿਵੇਂ ਤੁਹਾਨੂੰ ਪਸੰਦ ਹੋਇਆ। ਐਸ ਕੇ ਬ੍ਰਾਂਡ ਦੇ ਆਪਣੇ ਹੈਗੇ ਨੇਗੇ ਇਹ। ਇਹਨੂੰ ਹੁਣ ਭਾਵੇਂ ਤੁਸੀਂ ਹੈਂਡ ਵਰਕ ਨਾਲ ਤਿਆਰ ਕਰਾਓ, ਭਾਵੇਂ ਮਸ਼ੀਨ ਨਾਲ ਕਰਾਓ, ਭਾਵੇਂ ਐਦਾਂ ਹੀ ਆਪਾਂ ਤੁਹਾਨੂੰ ਪਸੰਦ ਹੈਗਾ ਤਾਂ ਐਦਾਂ ਹੀ ਬਾਈ ਕਰ ਸਕਦੇ ਹੋ। ਹਾਂਜੀ, ਇਹ ਆਪਾਂ ਸਾਰੇ ਪ੍ਰਿੰਟ ਵਾਲੇ ਸੂਟ ਤੁਹਾਨੂੰ ਦਿਖਾ ਚੁੱਕੇ ਆਂਗੇ। ਸਾਰੇ ਕਾਟਨ ਦੇ ਵੀ ਸੀਗੇ, ਸਿਲਕ ਦੇ ਵੀ ਸੀ। ਇਹਨਾਂ ਨੂੰ ਪਾਰਟੀ ਵੇਅਰ ਲੁੱਕ ਦੇਣੀ ਹੈ ਜਾਂ ਤੁਸੀਂ ਆਪਣਾ ਮਸ਼ੀਨ ਵਰਕ ਦੇ ਵਿੱਚ ਤਿਆਰ ਕਰਾਉਣਾ ਜਾਂ ਐਦਾਂ ਹੀ ਤੁਸੀਂ ਲੈਣਾ ਜਾਂ ਸਟਿਚਿੰਗ ਦੁਆਰਾ ਕੋਈ ਹਨਾ ਆਪਣੀ ਤੁਸੀਂ ਸਟਿਚਿੰਗ ਸਟਾਈਲ ਦੇ ਨਾਲ ਤਿਆਰ ਕਰਵਾਉਣਾ, ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸ ਦੇ ਅਕੋਰਡਿੰਗ ਆਪਣੀ ਸਾਰੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਜਿਹੜਾ ਸੂਟ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋਗੇ। ਤੇ ਆਪਣਾ ਜਿਹੜਾ ਤੁਸੀਂ ਐਦਾਂ ਸੂਟ ਬਾਏ ਕਰਨਾਗਾ ਤਾਂ ਉਹਦਾ ਵੀ ਸਕਰੀਨਸ਼ਾਟ ਭੇਜ ਕੇ, ਸਾਰੇ ਸੂਟ ਇਸ ਟਾਈਮ ਆਪਣੇ ਕੋਲ ਹੈਗੇ ਨੇਗੇ, ਸਾਡੇ ਤੋਂ ਤੁਸੀਂ ਬਾਏ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਸੋਹਣੇ ਸੋਹਣੇ ਨਵੇਂ ਨਵੇਂ ਪ੍ਰਿੰਟਾਂ ਦੇ ਨਾਲ। ਸਤਿ ਸ਼੍ਰੀ ਅਕਾਲ।